ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਵਧੀਆ ਹੋਵੋ, ਆਪਣੇ ਆਪਣੇ ਘਰਾਂ ਵਿੱਚ ਖੁਸ਼ ਹੋਵੋ, ਤੰਦਰੁਸਤ ਹੋਵੋ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ ਜੀ। ਲਓ ਜੀ, ਸਵਾਗਤ ਆ ਤੁਹਾਡਾ Elegant Kharoud' ਚੈਨਲ ਤੇ। ਅੱਜ ਦਾ ਬਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ। ਮੈਂ ਬਣਾਉਣ ਲੱਗੀ ਹਾਂ ਆਮਲੇ ਦਾ ਅਚਾਰ ਤਲ ਕੇ। ਆਮਲਾ ਮਾਰਕੀਟ 'ਚ ਆਉਣਾ ਸ਼ੁਰੂ ਹੋ ਗਿਆ ਜੀ। ਸੋ ਖਰੋੜ ਸਾਹਿਬ ਕੱਲ੍ਹ ਲੈ ਕੇ ਆਏ ਸੀ, ਲੈ ਕੇ ਤਾਂ ਪਾਈਆ ਕੇ ਆਏ ਨੇ, ਤੇ ਫਿਰ ਕਿਉਂਕਿ ਜ਼ਿਆਦਾ ਦੇਰ ਇਹ ਕੱਢਦਾ ਵੀ ਨਹੀਂ ਹੁੰਦਾ ਅਚਾਰ, ਤਲ ਕੇ ਹੀ ਬਣਾਉਣੇ ਹੁੰਦੇ ਬਸ ਆਪਾਂ। ਅੱਧਾ ਕਿਲੋ, ਇਸ ਤੋਂ ਜ਼ਿਆਦਾ ਕਦੇ ਨਹੀਂ ਬਣਾਇਆ, ਫਿਰ ਉਹ ਹਫਤਾ ਚੱਲ ਜਾਂਦਾ ਤੇ ਫਿਰ ਫੇਰ ਤਲ ਲੈਂਦੇ ਹੁੰਦੇ ਆ। ਬਸ ਹੁਣ ਆਪਾਂ ਸਰਦੀ ਸਰਦੀ ਖੂਬ ਆਮਲਾ ਖਾਣਾ ਹੈ, ਬਹੁਤ ਅੱਛਾ ਹੁੰਦਾ ਜੀ। ਜਿਵੇਂ ਮਰਜ਼ੀ ਖਾਓ, ਚਾਹੇ ਤਲ ਕੇ ਖਾਓ, ਚਾਹੇ ਮੁਰੱਬਾ ਬਣਾ ਕੇ ਖਾਓ, ਹੈ ਨਾ, ਆਮਲਾ ਅੱਛਾ ਹੁੰਦਾ ਖਾਣਾ। ਤੇ ਖਰੋੜ ਸਾਹਿਬ ਨੂੰ ਵੀ ਬਹੁਤ ਪਸੰਦ ਹੈ, ਮੈਨੂੰ ਵੀ ਬਹੁਤ ਪਸੰਦ ਹੈ। ਅਸੀਂ ਤਾਂ ਹੁਣ ਸਾਰੀ ਸਰਦੀ ਪੂਰਾ ਖਾਂਦੇ ਰਹਿਣਾ ਹੈ। ਸੋ ਲਓ ਜੀ, ਆਪਾਂ ਬਣਾਉਣ ਲੱਗੇ ਹਾਂ, ਸਿੰਪਲ ਜਿਹੇ ਤਰੀਕੇ ਨਾਲ ਬਣਾਉਣੇ ਹੁੰਦੇ ਆ। ਆਮਲਾ ਸਵੇਰੇ ਹੀ ਮੈਂ ਧੋ ਤੇ ਸੀਗੇ ਤੇ ਸੁੱਕ ਗਏ ਹੁਣ ਬਿਲਕੁਲ, ਨਹੀਂ ਤਾਂ ਫਿਰ ਤੇਲ 'ਚ ਛਣਕਣ ਜਿਹੇ ਲੱਗ ਜਾਂਦੇ ਨੇ। ਤੇਲ ਆਪਾਂ ਪਾ ਲਾਂਗੇ, ਤੇਲ ਗਰਮ ਹੋਏ ਤੇ ਵਿੱਚ ਆਮਲਾ ਪਾ ਦਾਂਗੇ। ਥੋੜ੍ਹਾ ਜਿਹਾ ਹੀ ਤੇਲ ਪਾਵਾਂਗੇ, ਜ਼ਿਆਦਾ ਤੇਲ ਵੀ ਨਹੀਂ ਫਿਰ, ਕਿਉਂਕਿ ਪਾਈਆ ਤਾਂ ਆਮਲੇ ਨੇ। ਛੋਟੇ ਹੀ ਸੀਗੇ, ਖਰੋੜ ਸਾਹਿਬ ਕਹਿੰਦੇ ਮੈਂ ਪਾਈਆ ਹੀ ਲੈ ਆਉਣਾ, ਫਿਰ ਬਾਕੀ ਦੇਖ ਕੇ ਤੂੰ ਲੈ ਜੀਂ ਕਦੇ। ਉਹਨਾਂ ਨੂੰ ਆਉਂਦੇ ਆਉਂਦੇ ਨੂੰ ਪਏ ਦਿਸ ਗਏ ਰੇਹੜੀ ਤੇ। ਬਸ ਆਮਲਾ ਤਾਂ ਫਿਰ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਆਮਲਾ ਆ ਗਿਆ ਮਾਰਕੀਟ 'ਚ, ਫਿਰ ਤਾਂ ਉਹਨਾਂ ਨੂੰ ਹੁੰਦਾ ਕਦੋਂ ਹੁਣ ਅਚਾਰ ਬਣ ਜੇ ਇਹਦਾ। ਅੱਛਾ ਹੁੰਦਾ ਇਹ ਆਮਲਾ ਨਾ, ਬਹੁਤ ਗੁਣਾਂ ਨਾਲ ਭਰਪੂਰ ਹੁੰਦਾ ਇਹ, ਬਹੁਤ ਸਾਰੇ ਤੱਤਾਂ ਨਾਲ। ਜ਼ਰੂਰ ਖਾਇਆ ਕਰੋ। ਇੱਕ ਦੋ ਆਮਲਿਆਂ ਤੇ ਦਾਗੀ ਜਿਹੇ ਨੇ, ਮਾੜਾ ਮਾੜਾ ਦਾਗ ਜਿਹਾ ਲੱਗਿਆ ਹੋਇਆ, ਆਪਾਂ ਕੱਢ ਦਿੰਦੇ ਆ ਜੀ ਕਰਦ ਨਾਲ ਉਹ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ, ਆਮਲਾ ਪਾ ਦਾਂਗੇ ਹੁਣ ਆਪਾਂ ਇਹ 'ਚ। ਬਿਲਕੁਲ ਸੁੱਕੇ ਨੇ, ਤਾਂ ਵੀ ਫਿਰ ਵੀ ਛਣਕ ਜੇ ਰਿਹਾ ਤੇਲ, ਸੁੱਕੇ ਹੋਣ ਦੇ ਬਾਵਜੂਦ ਵੀ। ਬਸ ਐਵੇਂ ਹੀ ਥੋੜ੍ਹਾ ਜਿਹਾ ਫਰਾਈ ਕਰਕੇ ਜੀ ਆਪਾਂ ਇਹਦੇ 'ਤੇ ਡਰਾਈ ਮਸਾਲੇ ਪਾ ਦਾਂਗੇ, ਨਮਕ, ਮਿਰਚ, ਹਲਦੀ, ਹੋਰ ਕੁਛ ਨਹੀਂ ਪਾਉਣਾ ਹੈਗਾ। ਨਾਲ ਦੀ ਨਾਲ ਅਚਾਰ ਤਿਆਰ ਖਾਣ ਲਈ। ਮੂੰਹ ਤੇ ਛਿੱਟੇ ਪੈ ਗਏ।
ਕਹਾਵਤ ਵੀ ਹੈ ਜੀ, ਔਲੇ ਦੇ ਖਾਧੇ ਦਾ ਸਿਆਣੇ ਦੇ ਕਹੇ ਦਾ, ਕਹਿੰਦੇ ਹੁੰਦੇ ਨੇ ਬਾਅਦ ਚ ਪਤਾ ਲੱਗਦਾ ਹੁੰਦਾ ਹੈ ਨਾ ਵੀ ਔਲਾ ਇੰਨਾ ਗੁਣਕਾਰੀ ਹੁੰਦਾ ਹੈ। ਇਹਦੇ ਮਤਲਬ ਬਾਅਦ ਚ ਫਾਇਦੇ ਜਿਹੜੇ ਨੇ ਹੌਲੀ ਹੌਲੀ ਪਤਾ ਲੱਗਦੇ ਹੁੰਦੇ ਨੇ, ਖਾਣ ਤੋਂ ਜਦੋਂ ਬਾਅਦ ਅਸਰ ਕਰਨਾ ਸ਼ੁਰੂ ਕਰਦਾ। ਤੁਸੀਂ ਵੀ ਸੁਣਿਆ ਹੋਣਾ ਇਹ ਕਹਾਵਤ, ਸਭ ਨੇ ਸੁਣੀ ਹੋਣੀ ਆ। ਮੈਂ ਤਾਂ ਬਹੁਤ ਸੁਣੀ ਆ ਬਜ਼ੁਰਗਾਂ ਤੋਂ, ਆਪਣੀ ਨਾਨੀ ਹੋਣਾਂ ਤੋਂ, ਨਾਨਾ ਜੀ ਹੋਣਾਂ ਤੋਂ। ਕਈ ਐਵੇਂ ਵੀ ਕਰਦੇ ਨੇ, ਪਹਿਲਾਂ ਉਬਾਲ ਲੈਂਦੇ ਨੇ ਫੇਰ ਐਵੇਂ ਫਰਾਈ ਕਰਦੇ ਨੇ, ਉਬਾਲ ਕੇ ਸੁਕਾ ਕੇ। ਪਰ ਮੈਂ ਐਵੇਂ ਹੀ ਕਰ ਲੈਂਦੀ ਹਾਂ, ਸਿੰਪਲ ਸਿੱਧੇ ਹੀ ਇਹਦੇ 'ਚ ਹੀ ਤੇਲ 'ਚ ਹੀ ਫਰਾਈ ਕਰ ਲੈਂਦੀ ਹੁੰਦੀ ਹਾਂ। ਉਬਾਲੇ ਉਬੂਲੇ ਤਾਂ ਨਹੀਂ ਮੈਂ ਕਦੇ ਹੈਗੇ। ਪਹਿਲਾਂ ਉਬਾਲੋ, ਫਿਰ ਉਹਨਾਂ ਨੂੰ ਇੱਕ ਦਿਨ ਦੀ ਮਤਲਬ ਸੁੱਕਣ ਦਿਓ, ਫੇਰ ਚੱਕਰ ਪੈ ਜਾਂਦਾ ਏ। ਖਰੋੜ ਸਾਹਿਬ ਤਾਂ ਕਾਹਲੇ ਬਹੁਤ ਪੈਂਦੇ ਨੇ, ਉਹਨਾਂ ਨੂੰ ਤਾਂ ਹੁੰਦਾ ਵੀ ਔਲਾ ਆ ਗਿਆ ਘਰੇ, ਨਾਲ ਦੀ ਨਾਲ ਇਹਦਾ ਅਚਾਰ ਬਣ ਜਵੇ, ਬਸ ਹੁਣ ਕਦੋਂ ਖਾ ਲਈਏ ਇਹਨੂੰ। ਲੋ ਜੀ, ਮਿਲਦੇ ਹਾਂ ਆਪਾਂ ਥੋੜ੍ਹੇ ਜਿਹੇ, ਬਸ ਇਹਨਾਂ ਨੂੰ ਸੇਕ ਲੱਗ ਜਾਵੇ, ਮਤਲਬ ਢਲ ਜੇ ਜਾਣ, ਪੱਕ ਜਾਣ ਅੱਛੀ ਤਰ੍ਹਾਂ। ਮਿਲਦੇ ਹਾਂ ਅੱਗੇ ਆਪਾਂ, ਬਣੇ ਰਹੋ ਵੀਡੀਓ 'ਚ। ਲਓ ਜੀ, ਆਮਲਾ ਆਪਣਾ ਬਿਲਕੁਲ ਬਣ ਗਿਆ, ਐਨ ਪੱਕ ਚੁੱਕਿਆ। ਹੁਣ ਆਪਾਂ ਇਹ 'ਚ ਨਮਕ ਮਿਰਚ ਪਾ ਦਾਂਗੇ, ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਮਿਰਚ ਪਾ ਦਾਂਗੇ ਜੀ ਲਾਲ, ਜ਼ਿਆਦਾ ਨਹੀਂ, ਥੋੜ੍ਹੀ ਉਹ ਪਾਵਾਂਗੇ। ਨਮਕ ਵੀ ਪਾ ਦਾਂਗੇ। ਆਪਾਂ ਨੇ ਨਮਕ ਮਿਰਚ ਹਲਦੀ ਪਾਤਾ। ਹੁਣ ਇਹਨੂੰ ਥੋੜ੍ਹੀ ਦੇਰ ਹੋਰ ਪੱਕਣ ਦਾਂਗੇ ਤਾਂ ਕਿ ਇਹਦੇ 'ਚ ਜਿਹੜਾ ਨਮਕ ਮਿਰਚ ਅੱਛੀ ਤਰ੍ਹਾਂ ਰਚ ਜੇ ਜਾਵੇ। ਵੈਸੇ ਤਾਂ ਇਹ ਟੁੱਟਣ ਲੱਗ ਗਿਆ ਹੁਣ, ਐਨ ਚੰਗੀ ਤਰ੍ਹਾਂ ਗਲ ਗਏ ਆਮਲੇ, ਅੱਛੀ ਤਰ੍ਹਾਂ ਨਾਲ ਬਣ ਗਏ। ਵੈਸੇ ਤਾਂ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ ਪੰਜ ਸੱਤ ਮਿੰਟ, ਵੀ ਨਮਕ ਮਿਰਚ ਜਿਹੜਾ ਅੱਛੀ ਤਰ੍ਹਾਂ ਰਚ ਜਾਵੇ। ਲਓ ਜੀ, ਵਿੱਚ ਵੀਡੀਓ ਰੋਕਣੀ ਪਈ ਜੀ, ਬਾਹਰ ਆ ਗਏ ਸੀਗੇ। ਇੱਥੇ ਮੰਦਰ ਆ ਨੇੜੇ, ਹਨੂਮਾਨ ਮੰਦਰ, ਉੱਥੇ ਜਾਗਰਣ ਆ, ਉਹ ਲੈਣ ਆ ਗਏ ਸੀਗੇ ਭੇਟਾ, ਤੇ ਉਹਦੇ ਕਰਕੇ ਫਿਰ ਮੈਨੂੰ ਬਾਹਰ ਜਾਣਾ ਪਿਆ, ਇਸ ਕਰਕੇ ਵੀਡੀਓ ਰੋਕਣੀ ਪਈ। ਲਓ ਜੀ, ਬਸ ਥੋੜ੍ਹਾ ਸੇਕ ਲੱਗ ਜੂਗਾ, ਫਿਰ ਆਪਾਂ ਇਹਨਾਂ ਨੂੰ ਬੰਦ ਕਰ ਦਾਂਗੇ, ਗੈਸ ਬੰਦ ਕਰ ਦਾਂਗੇ। ਛਿੱਟੇ ਪੈ ਗਏ ਆਲੇ ਦੁਆਲੇ ਸਾਰੇ, ਨਾਲ ਦੀ ਨਾਲ ਸਾਫ਼ ਕਰ ਦੋ ਤਾਂ ਠੀਕ ਰਹਿੰਦਾ, ਨਹੀਂ ਤਾਂ ਫਿਰ ਜੰਮ ਜਾਂਦੇ ਨੇ ਟਾਈਲਾਂ ਤੇ। ਲਓ ਜੀ, ਸੇਕ ਆਪਣਾ ਲੱਗ ਗਿਆ ਇਹਨਾਂ ਨੂੰ, ਇਹਨਾਂ 'ਚ ਨਮਕ ਮਿਰਚ ਅੱਛੀ ਤਰ੍ਹਾਂ ਰਚ ਗਿਆ, ਐਨ ਚੰਗੀ ਤਰ੍ਹਾਂ ਰੜ ਗਏ। ਖਰੋੜ ਸਾਹਿਬ ਦੀ ਪਸੰਦ ਦੇ ਬਣੇ ਨੇ, ਉਹਨਾਂ ਨੂੰ ਰੜੇ ਹੋਏ ਐਨ ਪਸੰਦ ਨੇ। ਉਹਨਾਂ ਨੇ ਤਾਂ ਅੱਜ ਦੇਖ ਕੇ ਖੁਸ਼ ਹੋ ਜਾਣਾ ਵੀ ਆਹਾ ਅਚਾਰ ਬਣ ਗਿਆ ਆਮਲੇ ਦਾ, ਆਮਲਾ ਬਣ ਗਿਆ।
ਬਹੁਤ ਖੁਸ਼ ਹੁੰਦੇ ਨੇ ਉਹ। ਉਹਨਾਂ ਦਾ ਇਸ ਵਾਰ ਜਦੋਂ ਬੇਟੀ ਦੇ ਬਰਥਡੇ ਤੇ, ਤਕਰੀਬਨ ਅਸੀਂ ਹਰ ਸਾਲ ਹੀ ਲਾਉਂਦੇ ਆ ਜੀ ਬਰਥਡੇ ਤੇ ਬੱਚਿਆਂ ਦੇ ਤੇ ਬੂਟੇ ਲਗਾ ਦਿੰਨੇ ਆ, ਤੇ ਹਰ ਸਾਲ ਹੀ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਹਰਬਲ ਬੂਟੇ ਹੀ ਲਗਾਏ ਜਾਣ, ਜਿਵੇਂ ਆਮਲਾ ਹੋ ਗਿਆ, ਸੁਹੰਜਣਾ ਹੋ ਗਿਆ, ਕੜੀ ਪੱਤਾ ਹੋ ਗਿਆ, ਜਿੰਨੇ ਵੀ ਹਰਬਲ ਪੌਦੇ ਨੇ, ਨਿੰਮ ਹੋ ਗਈ, ਬਹੁਤ ਲਗਾਉਂਦੇ ਨੇ ਉਹ ਆਮਲੇ ਦੇ ਬੂਟੇ। ਉਹਨਾਂ ਨੇ ਤਾਂ ਖੇਤ 'ਚ ਵੀ ਇੰਨੇ ਲਾ ਰੱਖੇ ਨੇ, ਘਰ ਵੀ, ਪਿੰਡ ਵੀ, ਸਾਰੇ ਕਿਤੇ। ਉਹਨਾਂ ਨੂੰ ਬੜਾ ਸ਼ੌਂਕ ਆ। ਵੈਸੇ ਲਾਉਣੇ ਚਾਹੀਦੇ ਨੇ, ਸਭ ਨੂੰ ਹੀ ਲਾਉਣੇ ਚਾਹੀਦੇ ਨੇ। ਨਾਲੇ ਤਾਂ ਦੇਖੋ ਆਪਣੀ ਜਿਹੜੀ ਹਵਾ ਏ ਉਹ ਸ਼ੁੱਧ ਰਹਿੰਦੀ ਹੈ, ਨਾਲੇ ਸ਼ੁੱਧ ਹੋਵੇ ਇਹਨਾਂ ਨਾਲ ਹਨਾ ਸਾਰਾ ਵਾਤਾਵਰਨ ਸ਼ੁੱਧ ਹੁੰਦਾ, ਨਾਲੇ ਆਪਣੀ ਸਿਹਤ ਅੱਛੀ ਇਹ ਚੀਜ਼ਾਂ ਖਾਣ ਨਾਲ। ਜਿਹੜਾ ਸੁਹੰਜਣਾ ਏ ਜਾਂ ਇਹ ਕੜੀ ਪੱਤਾ ਹੈ, ਨਿੰਮ ਹੈ ਹਨਾ, ਇੱਕ ਉਹ ਹੈਗਾ ਉਹ ਆਉਂਦਾ ਹਾਰ ਸ਼ਿੰਗਾਰ ਦਾ ਬੂਟਾ। ਪਿਛਲੀ ਵਾਰ ਸਪੈਸ਼ਲ ਪਿੰਡ, ਮਤਲਬ ਮੇਰੇ ਪੇਕੇ ਬ੍ਰਦਰ ਦੀ ਡਿਊਟੀ ਉੱਥੇ ਹੀ ਆ ਪਿੰਡ ਦੇ ਸਕੂਲ 'ਚ, ਸੈਕੰਡਰੀ ਸਕੂਲ 'ਚ, ਤੇ ਉਹਨਾਂ ਨੇ ਸਪੈਸ਼ਲ ਉੱਥੇ ਬੂਟੇ ਲਗਾਉਣੇ ਸੀਗੇ ਸਕੂਲ 'ਚ ਬੇਟੀ ਦੇ ਬਰਥਡੇ ਤੇ, ਤਾਂ ਉਹਨਾਂ ਨੇ ਸਪੈਸ਼ਲ ਕਿਹਾ ਸੀ ਵੀ ਹਾਰ ਸ਼ਿੰਗਾਰ ਦੇ ਬੂਟੇ ਜਿਹੜੇ ਨੇ ਉਹ ਵੱਧ ਤੋਂ ਵੱਧ ਲੈ ਕੇ ਆਇਓ। ਉਹ ਸੁਹੰਜਣਾ, ਹਾਰ ਸ਼ਿੰਗਾਰ, ਨਿੰਮ ਤੇ ਇੱਕ ਦੋ ਪੌਦੇ ਜਿਵੇਂ ਆਮਲਾ ਹੋ ਗਿਆ ਹਨਾ, ਇਹ ਮਤਲਬ ਜਿਹੜੀਆਂ ਮੈਡੀਸਨਸ ਨੇ ਇਹਨਾਂ 'ਚ ਬਹੁਤ ਪੈਂਦੇ ਨੇ। ਵੈਸੇ ਵੀ ਇਹਨਾਂ ਨੂੰ ਐਜ਼ ਅ ਮੈਡੀਸਨ ਜਿਵੇਂ ਸ਼ੂਗਰ ਸ਼ਾਗਰ ਵਾਲਿਆਂ ਨੂੰ ਹਨਾ ਇਹ ਹਾਰ ਸ਼ਿੰਗਾਰ, ਜਾਂ ਗਠੀਏ ਵਾਲਿਆਂ ਨੂੰ ਕਹਿੰਦੇ ਨੇ ਵੀ ਇਹਦੇ ਪੱਤੇ ਵੀ ਖਾ ਲਓ ਚਾਹੇ, ਉਹ ਵੀ ਅੱਛੇ ਨੇ। ਲਓ ਜੀ, ਹੁਣ ਆਪਾਂ ਕਰ ਦਿੰਨੇ ਆ ਬੰਦ। ਆਹ ਦੇਖੋ ਅਚਾਰ ਬਣ ਕੇ ਆਪਣਾ ਰੈਡੀ ਹੋ ਗਿਆ ਜੀ। ਦੇਖੋ ਕਿੰਨਾ ਵਧੀਆ ਕਲਰ ਆਇਆ, ਦਿਖ ਰਿਹਾ ਜੀ? ਪਤਾ ਨਹੀਂ ਦਿਖ ਰਿਹਾ ਕਿ ਨਹੀਂ। ਦੇਖੋ ਕਿੰਨਾ ਵਧੀਆ। ਬਸ ਇੰਨੇ ਕੁ ਬਣਾਉਂਦੇ ਹੁੰਦੇ ਆਪਾਂ ਬਸ, ਆ ਇਹ ਪਾਈਆ ਨੇ ਜਾਂ ਅੱਧਾ ਕਿਲੋ, ਬਸ ਇਸ ਤੋਂ ਜ਼ਿਆਦਾ ਨਹੀਂ। ਫਿਰ ਉਹ ਹਫਤਾ ਕੱਢ ਜਾਂਦੇ ਨੇ, ਹਫਤੇ ਬਾਅਦ ਦੁਬਾਰਾ ਫੇਰ ਬਣਾ ਲੈਂਦੇ ਆ ਜਦੋਂ ਖਾਧਾ ਜਾਂਦਾ, ਨਹੀਂ ਤਾਂ ਫਿਰ ਇਹ ਤਲਿਆ ਹੋਇਆ ਐਵੇਂ ਫਰਾਈ ਕਰਿਆ ਹੋਇਆ ਨਾ ਖਰਾਬ ਹੋ ਜਾਂਦਾ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ, ਜਦੋਂ ਇਹ ਠੰਡਾ ਹੋ ਗਿਆ ਕਿਸੇ ਡੱਬੀ 'ਚ ਪਾ ਲਾਂਗੇ। ਹਲੇ ਆਪਾਂ ਫਿਲਹਾਲ ਇਹਨੂੰ ਢੱਕ ਦਿੰਦੇ ਹਾਂ। ਗਰਮੀ ਬਹੁਤ ਆ ਜੀ, ਭਿੱਜ ਗਈ ਮੈਂ ਤਾਂ, ਦੇਖੋ ਕਿਵੇਂ ਪਸੀਨਾ ਚੋ ਰਿਹਾ ਮੇਰੇ, ਦਿਖਦਾ ਹੋਊਗਾ ਤੁਹਾਨੂੰ। ਮੈਨੂੰ ਬਹੁਤ ਗਰਮੀ ਲੱਗਦੀ ਹੈ ਜੀ। ਲਓ ਜੀ, ਬਣੇ ਰਹੋ, ਹੁਣ ਮੈਂ ਥੋੜ੍ਹੇ ਜਿਹੇ ਫੁਲਕੇ ਬਣਾਵਾਂ। ਲਓ ਜੀ, ਇੱਥੇ ਮੈਂ ਕੁੱਟਣ ਲੱਗੀ ਹਾਂ ਚੂਰੀ। ਖਰੋੜ ਸਾਹਿਬ ਕਹਿ ਕੇ ਗਏ ਸੀ ਵੀ ਚੂਰੀ ਕੁੱਟ ਦਿਓ। ਆਪਾਂ ਨੇ ਰੋਟੀਆਂ ਬਣਾ ਲਈਆਂ, ਤੋੜ ਲਾਂਗੇ, ਛੋਟੇ ਛੋਟੀਆਂ ਬੁਰਕੀਆਂ ਕਰ ਲਾਂਗੇ, ਗਰਮ ਬਹੁਤ ਨੇ। ਲਓ ਜੀ, ਤੇ ਪਾਵਾਂਗੇ ਆਪਾਂ ਦੇਸੀ ਘਿਓ।
ਵਿੱਚ ਪਾ ਲਾਂਗੇ ਸ਼ੱਕਰ। ਦੱਸਿਓ ਜੀ ਕਿਹਨੂੰ ਕਿਹਨੂੰ ਚੂਰੀ ਪਸੰਦ ਆ? ਅਸੀਂ ਤਾਂ ਛੋਟੇ ਹੁੰਦੇ ਬਹੁਤ ਖਾਂਦੇ ਹੁੰਦੇ ਸੀ। ਮੇਰਾ ਭਰਾ ਤਾਂ ਸਭ ਤੋਂ ਜ਼ਿਆਦਾ ਖਾਂਦਾ ਹੁੰਦਾ ਸੀ। ਉਹ ਤਾਂ ਦਾਲ ਸਬਜ਼ੀ ਤਾਂ ਉਹਨੂੰ ਐਂ ਹੁੰਦਾ ਸੀ ਵੀ ਖਾਵਾਂ ਹੀ ਨਾ, ਚੂਰੀ ਹੋਵੇ, ਚੀਨੀ ਵਾਲੀ ਪਰੌਂਠੀ ਹੋਵੇ, ਬਸ ਇਹੀ ਕੁਛ ਹੁੰਦਾ ਸੀ ਉਹਦਾ। ਸ਼ੱਕਰ ਘਿਓ ਹੋਵੇ। ਗਰਮ ਪਈਆਂ। ਉਵੇਂ ਹੀ ਹੁਣ ਮੇਰੀ ਗੁੜੀਆ ਨੂੰ ਆ ਜੀ, ਕਿਉਂਕਿ ਉਹਨੂੰ ਗੁੜਤੀ ਵੀ ਉਹਦੀ ਹੋਈ ਆ, ਮਾਮੂ ਦੀ ਹੋਈ ਆਪਣੇ ਦੀ। ਰਹੀ ਵੀ ਜ਼ਿਆਦਾ ਮਾਮੂ ਮਾਮੀ ਕੋਲੇ ਆ, ਮਾਮੀ ਨੂੰ ਆਪਣੇ ਨੂੰ ਮੰਮਾ ਹੀ ਕਹਿੰਦੀ ਆ ਉਹ। ਗਰਮ ਗਰਮ ਗਰਮ। ਉਹਦੇ ਵਾਂਗੇ ਉਹ ਵੀ ਦਾਲ ਸਬਜ਼ੀ ਘੱਟ ਖਾ ਕੇ ਰਾਜੀ ਆ। ਬਸ ਉਹਨੂੰ ਨਮਕ ਵਾਲੀ ਪਰੌਂਠੀ ਦੇ ਦਿਓ, ਆਲੂ ਵਾਲੀ ਪਰੌਂਠੀ ਦੇ ਦਿਓ। ਚੂਰੀ ਦੀ ਵੀ ਬਹੁਤ ਸ਼ੌਕੀਨ ਆ ਉਹ। ਕਮੈਂਟ ਕਰਕੇ ਦੱਸਿਓ ਜੀ ਛੋਟਾ ਹੁੰਦਾ ਕੌਣ ਕੌਣ ਜ਼ਿਆਦਾ ਚੂਰੀ ਖਾਂਦਾ ਰਿਹਾ। ਮੰਮੀਆਂ ਦੇ ਹੱਥ ਦੀ ਕੁੱਟੀ ਚੂਰੀ ਘੈਂਟ ਜਿਹੀ ਸ਼ੱਕਰ ਵਾਲੀ। ਕਈ ਲੋਕ ਚੀਨੀ ਪਾ ਕੇ ਵੀ ਕੁੱਟ ਲੈਂਦੇ ਨੇ, ਪਰ ਸ਼ੱਕਰ ਵਾਲੀ ਉਹ ਜ਼ਿਆਦਾ ਵਧੀਆ ਹੁੰਦੀ ਆ। ਲਓ ਜੀ, ਕੁੱਟੀ ਗਈ ਚੂਰੀ। ਹੁਣ ਆਪਾਂ ਇਹਦੀਆਂ ਪਿੰਨੀਆਂ ਬਣਾ ਲਾਂਗੇ। ਬਾਂਹ ਦੁਖਣ ਲੱਗ ਗਈ ਜੀ, ਜ਼ਿਆਦਾ ਜ਼ੋਰ ਲੱਗਦਾ ਨਹੀਂ ਸਰਵਾਈਕਲ ਕਰਕੇ। ਮੈਨੂੰ ਸਰਵਾਈਕਲ ਦੀ ਬਹੁਤ ਪ੍ਰੋਬਲਮ ਹੈ, ਉਹਦੇ ਕਰਕੇ ਫਿਰ। ਲਓ ਜੀ ਪਿੰਨੀ ਬਣ ਗਈ ਚੂਰੀ ਦੀ, ਦੇਖੋ ਖਾਓ ਜੀ ਜਿਹਨੂੰ ਪਸੰਦ ਆ। ਉਧਰ ਮੇਰੀਆਂ ਸਹੇਲੀਆਂ ਵੇਟ ਕਰ ਰਹੀਆਂ ਜੀ ਮੇਰੀ, ਬਾਹਰ ਬੈਠੀਆਂ ਨੇ ਸਾਰੀਆਂ। ਆਵਾਜ਼ ਮਾਰ ਗਈਆਂ ਦੋ ਵਾਰੀ ਵੀ ਆ ਜਾਓ ਆ ਜਾਓ, ਤੁਹਾਡੀ ਗੈਰ ਹਾਜ਼ਰੀ ਲੱਗ ਰਹੀ ਹੈ ਕਹਿੰਦੇ। ਮੈਂ ਕੋਈ ਗੱਲ ਨਹੀਂ, ਦਸ ਮਿੰਟ ਦਿਓ, ਮੈਂ ਵੀ ਆਉਣੀ ਆ ਕੰਮ ਨਿਬੇੜ ਕੇ। ਸਾਰੀਆਂ ਇਸ ਟਾਈਮ ਵਿਹਲੀਆਂ ਹੋ ਕੇ ਬਹਿ ਜਾਂਦੀਆਂ ਨੇ ਜੀ, ਦਾਲ ਸਬਜ਼ੀ ਬਣਾ ਕੇ, ਆਟਾ ਗੁੰਨ ਕੇ, ਫੁਲਕੇ ਫੁਲਕੇ ਬਣਾਉਣੇ ਹੁੰਦੇ ਨੇ। ਫਿਰ ਫੁਲਕੇ ਤਾਂ ਸਾਢੇ ਅੱਠ ਵਜੇ ਬਣਾਉਣ ਲੱਗਦੀਆਂ ਨੇ ਸਾਰੀਆਂ, ਉਨੀ ਦੇਰ ਆਪਾਂ ਬੈਠ ਕੇ ਗੱਪਾਂ ਲਾਉਂਦੇ ਹਾਂ ਜੀ ਸਾਰੇ। ਲਓ ਜੀ ਚੂਰੀ ਆਪਣੀ ਕੁੱਟੀ ਗਈ, ਪਿੰਨੀਆਂ ਆਪਾਂ ਨੇ ਬਣਾਤੀਆਂ, ਹੁਣ ਆਪਾਂ ਇਹਨੂੰ ਰੱਖ ਦਾਂਗੇ। ਠੀਕ ਹੈ ਜੀ।
ਲੋ ਬਣੇ ਰਹੋ ਜੀ ਵੀਡੀਓ 'ਚ, ਅੱਗੇ ਨਾਲ ਮਿਲਦੇ ਆ ਹੁਣ ਅੱਗੇ ਆਪਾਂ। ਲਓ ਜੀ, ਆਪਾਂ ਆਏ ਸੀ ਪਿੰਡ ਰਾਤ ਨੂੰ ਰੋਟੀ ਖਾਣ, ਨਾਲੇ ਆਪਣਾ ਕਾਰਡ ਲੈਣ।
ਰੋਟੀ ਖਾਣ, ਰੋਟੀ ਖਾਣ, ਕਾਰਡ ਲੈਣ ਵਿਆਹ ਦਾ। ਹਾਂ,
ਕੀ ਕਹਿੰਦੀ?
ਸਤਿ ਸ਼੍ਰੀ
ਸਤਿ
ਮਠਿਆਈ ਲੈਣ,
ਅਕਾਲ।
ਸ਼੍ਰੀ ਅਕਾਲ।
ਮਠਿਆਈ ਲੈਣ, ਮਠਿਆਈ ਲੈਣ ਆਏ ਸੀ, ਮਠਿਆਈ ਲੈਣ।
ਮਠਿਆਈ ਲੈਣ, ਖੁਰਮੇ, ਲੱਡੂ, ਪਕੌੜੀਆਂ।
ਭਾਜੀ ਲੈਣ,
ਅੱਛਾ
ਮਾਮੇ ਦੇ ਵਿਆਹ ਦੀ ਭਾਜੀ ਲੈਣ ਮਾਮਾ, ਰਾਈਟ?
ਨਾ ਮਾਮਾ ਮੇਰਾ ਤਾਂ ਭਾਈ ਆ।
ਤੇ ਫਿਰ ਮੈਂ ਆਪਣੀ ਉਹ ਗੱਲ ਕੀਤੀ ਆ।
ਹਾਂ, ਪਾਪਾ ਨੇ ਪਲੋਸਿਆ।
ਸਤਿ ਸ਼੍ਰੀ ਅਕਾਲ ਪਾਪਾ ਜੀ।
ਪਾਪਾ ਜੀ ਸਤਿ ਸ਼੍ਰੀ ਅਕਾਲ।
ਉਹਨੇ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਹੈਗੀ ਪੀਮੂ ਨੇ।
ਸਤਿ ਸ਼੍ਰੀ ਅਕਾਲ। ਲਓ ਭਾਈ, ਅਸੀਂ ਆ ਦੀਪਕ ਦੇ ਡੈਡੀ ਦੀ।
ਮੈਂ ਮੈਂ ਗੇਟ ਖੋਲ, ਆ ਦਰਵਾਜ਼ਾ ਖੋਲ ਖੋਲ ਦੇਖੀ ਨਾ, ਨਹੀਂ ਆਪ ਕਹਿੰਦਾ ਜਦ ਆਉਣਗੇ ਉਰੀ ਆਉਣਗੇ।
ਆ ਫਿਰ ਠੀਕ ਹੈ।
ਹਾਂ, ਫਿਰ ਠੀਕ ਆ ਹਨਾ ਵੀ।
ਹਾਂ,
ਓਏ ਆ।
ਮੰਮੀ ਦਾ ਤਾਂ ਅੱਜ ਭੁੰਜੇ ਪੈਰ ਨਹੀਂ ਲਾਣੇ, ਮੰਮੀ ਨੂੰ ਤਾਂ ਭਤੀਜੇ ਦਾ ਪਹਿਲਾਂ ਕਾਰਡ ਆ ਗਿਆ।
ਸਹੀ ਗੱਲ ਆ।
ਤੇ ਤੇਰੇ ਤੈਨੂੰ ਵੀ ਤੇ ਤੇਰੇ ਭਾਈ ਦਾ ਵਿਆਹ ਹੋਇਆ
ਮੰਮੀ ਦੇ ਪੈਰ ਕਿਉਂ ਲੱਗਣਗੇ?
ਵਿਆਹ ਸ਼ੁਰੂ ਹੋ ਗਏ।
ਬਈ। ਹਾਂ ਹਾਂ,
ਦੇਖੋ ਜੀ, ਆਪਾਂ ਨੂੰ
ਸਾਨੂੰ ਆ ਗਿਆ ਵਿਆਹ।
ਅੱਛਾ।
ਲਿਓ ਭਾਈ, ਸਾਨੂੰ ਸਾਡਾ ਕਾਰਡ ਦੇ ਦਿਓ, ਨਾਲੇ ਦੇ ਦਿਓ ਸਾਡੀ ਭਾਜੀ।
ਹਾਂ,
ਭਾਜੀ ਖਾਈਏ ਅਸੀਂ ਤਾਂ।
ਅਸੀਂ ਤਾਂ ਖਾਈਏ ਆਪਣੇ ਲੱਡੂ ਲੁੱਡੂ
ਕਿਹਦੀ ਹੈ? ਦੀਪਿਕਾ ਦੇ ਡੈਡੀ ਦੀ ਹੈ।
ਦੀਪਕ ਦੇ ਡੈਡੀ ਦੇ।
ਹੋਰ ਬਈ ਪਾਪਾ ਜੀ, ਹੋਰ ਫਿਰ ਜੀਤ ਸਿਆ, ਕੀ ਹਾਲ ਚਾਲ?
ਆ ਦੇਖ ਭਾਈ, ਲੈ।
ਲੋ ਜੀ,
ਆ ਨਾ ਕਹਿੰਦਾ
ਰੋਟੀ ਲੈ ਕੇ ਦੋ, ਰੋਟੀ ਛੇਤੀ ਕਰਾਓ।
ਉਹ ਕਹਿੰਦਾ ਸੁੱਖੀ ਨੂੰ ਫੋਨ ਕਰਕੇ ਪੁੱਛਿਆ ਦਵਿੰਦਰ ਆ ਉਹਦਾ ਨਾਂ।
ਵੀਰ ਦਵਿੰਦਰ ਵੀਰ ਦਵਿੰਦਰ, ਹਾਂ ਮੈਂ ਉਹੀ ਕਹਿੰਦੀ ਸੀ, ਵੀਰ ਦਵਿੰਦਰ ਹੈ।
ਮੈਂ ਵੀਰ ਤਾਂ ਪੜ੍ਹੇ ਨਹੀਂ ਕੱਲੇ ਦਵਿੰਦਰ
ਲੋ ਜੀ, ਖਾਓ
ਰੋਟੀ ਲੈ ਕੇ ਦੋ।
ਆ ਰਹੀ ਹੈ ਰੋਟੀ।
ਘਰ ਦੇ ਬਣੇ।
ਘਰ ਦੇ ਬਣੇ ਹੋਏ ਲੱਡੂ, ਨਾਲੇ ਖੁਰਮੇ, ਪਕੌੜੀਆਂ ਘਰ ਦੇ ਬਣੇ, ਖਾਓ। ਉੱਤੇ ਮੇਰਾ ਨਾਮ ਲਿਖਿਆ ਹੋਇਆ ਸੋਨੂ, ਲਿਫਾਫੇ ਤੇ ਨਾਮ ਲਿਖਿਆ ਹੋਇਆ ਸੋਨੂ।
ਸੋਨੂ, ਸੋਨੂ, ਸੋਨੂ।
ਹੈ ਤੂੰ ਭਾਜੀ ਵਾਲੇ ਲਿਫਾਫੇ ਤੇ ਵੀ ਨਾਮ ਲਿਖਿਆ ਹੋਇਆ ਸੋਨੂ।
ਕਹਿੰਦਾ,
ਹਾਂ, ਠੀਕ ਆ।
ਕਹਿੰਦੇ ਕਾਰਡ ਤੇ ਕਿਹਦਾ ਨਾਮ ਲਿਖੀ ਹੈ? ਮੈਨੂੰ ਹਰਜੀਤ ਦੇ ਨਾਮ ਦਾ ਨਹੀਂ ਪਤਾ।
ਸਿੱਧਾ ਕਰਕੇ ਬਣਾ ਲਾ, ਆ ਦੇਖ।
ਤੇ ਕਹਿੰਦਾ ਕਹਿੰਦਾ ਸੋਨੂੰ ਇਹ ਲਿਖ ਦੋ। ਉਹ ਕਹਿੰਦੀ ਸੋਨੂੰ ਇਹ ਲਿਖ ਦੋ।
ਅੱਛਾ
ਅਹ ਰਾਜਵੀਰ ਕਹਿੰਦੀ ਕਿ ਉਹ ਕਾਹਤੇ ਕਹਿੰਦੀ ਲਿਖੀ ਹੈ ਸੋਨੂੰ?
ਲਓ ਜੀ ਕਾਰਡ
ਕਹਿੰਦੀ ਅਹ, ਉਹਨੂੰ
ਵੀਰ ਦਵਿੰਦਰ ਸਿੰਘ ਵੈਡਸ ਰਿੰਪਲ ਜੋਤ ਕੌਰ।
ਦੇਖੋ ਜੀ, ਮੇਰੇ ਭਾਈ ਦਾ ਵਿਆਹ ਵਾ, ਮਾਮਾ ਜੀ ਦੇ ਮੁੰਡੇ ਦਾ।
ਰਿੰਪਲ ਜੋਤ,
ਫਿਰ ਉਰੇ ਬਹਿ ਕੇ ਲਿਖਿਆ।
ਰਿਮਲ ਜੋਤ, ਰਿਮਲ ਵੀਰ ਦਵਿੰਦਰ, ਵੀਰ ਦਵਿੰਦਰ ਸਿੰਘ, ਰਿਮਲਜੋਤ ਕੌਰ।
ਮੈਨੂੰ ਰਿ- ਰਿਮਲ ਜੋਤ।
ਪਹਿਲੀ ਵਾਰ ਨਾਂ ਸੁਣਿਆ ਇਹ ਜਿਹਾ ਹਨਾ। ਵਧੀਆ ਨਾਂ ਹੈ।
ਰਿਪਨ, ਰਿਪਨ ਤਾਂ ਹੈਗਾ, ਰਿਪਨ ਤਾਂ ਕਈ ਵਾਰ ਸੁਣਿਆ।
ਰਿਪਨ ਤਾਂ ਸੁਣਿਆ। ਮੇਰਾ ਫੋਨ ਚੱਕ ਲਿਆਂਦਾ ਸੀ।
ਜੀ ਲਿਆਂਦਾ।
ਲਓ ਜੀ, ਆਪਾਂ ਨੂੰ ਆ ਗਿਆ ਕਾਰਡ ਹੈ
ਦੇ
ਮੰਮਾ ਨੂੰ ਤਾਂ ਬਾਹਲੀ ਖੁਸ਼ੀ ਆ।
ਕਰਾਉ ਸਾਹਿਬ। ਮੇਰੇ ਭਾਈ, ਮੇਰੇ ਵੀਰ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ
ਗੋਡੇ ਚ, ਸਹੀ ਗੱਲ।
ਹੈ ਨਾ।
ਕਹਿੰਦੀ ਕੀ ਪਤਾ ਕਾਇ ਤੇ ਲਿਖੋਗੇ?
ਆਪਾਂ ਦੋਵੇਂ ਜਾਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਦੇ ਮੰਗ ਲਿਆਵਾਂ ਹੈ।
ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ।
ਸਾਡੇ ਸ਼ੁਰੂ ਮੇ ਵਿਆਹ ਦੀਆਂ ਤਿਆਰੀਆਂ ਹੈ। ਲਓ ਜੀ,
ਬਸ।
ਵਿਆਹ ਚੱਲ ਪਿਆ।
ਸ਼ੁਰੂ ਹੋ ਗਿਆ। ਆਪਾਂ ਤਾਂ ਅੱਜ ਤੋਂ ਵਿਆਹ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਕਾਰਡ ਵਧੀਆ ਜੀ।
ਵੈਸੇ ਤਾਂ ਤਿਆਰੀਆਂ ਹੀ ਨੇ, ਪਹਿਲਾਂ ਵੀ ਕਰੇ ਰਹੇ ਸੀ, ਪਰ ਹੁਣ ਹੋਰ ਜੋਰਾਂ ਸ਼ੋਰਾਂ ਨਾਲ ਸ਼ੁਰੂ ਹੋ ਜਾਣਗੀਆਂ।
Simple and sober.
ਪਾਪਾ ਵਾਲਾ ਵੀ ਦੇਖ ਲੈ, ਪਤਾ ਨਹੀਂ ਕਿੱਥੇ ਆ, ਮੈਂ ਤਾਂ ਉਹ ਦੇਖਿਆ ਹੀ ਨਹੀਂ।
Shamsher Singh Bhangu.
Shamsher Singh ਭੰਗੂ ਫੈਮਿਲੀ ਵੱਲੋਂ ਆਇਆ।
ਹੋਰ ਫੇਰ? ਬਲਜੀਤ ਕੌਰ ਜੀ ਨੂੰ ਤਾਂ ਬਾਹਲੀ ਖੁਸ਼ੀ ਹੈ ਭਤੀਜੇ ਦੇ ਵਿਆਹ ਦੀ।
ਬਲਜੀਤ ਕੌਰ ਜੀ ਦੇ ਤਾਂ ਅੱਡੀ ਨੀ ਲੱਗਦੀ, ਭਤੀਜੇ ਦਾ ਵਿਆਹ ਹੈ।
ਕਹਿੰਦੀ ਅੱਜੇ ਚੱਲੋ।
ਹਾਂ।
ਮੈਂ ਕਿਹਾ ਵਾਹ, ਮੈਂ ਤਾਂ ਬਿਮਾਰ ਰਹਿੰਦੀ ਹਾਂ। ਮੈਂ ਕਿਹਾ ਮੇਰੇ ਤੇ ਦੋ ਅਹ, ਦੋ ਟਾਈਮ ਗੋਲੀ ਲੈਂਦੀ ਹਾਂ, ਮੈਂ ਬੀਪੀ ਵੱਧਦਾ। ਕਹਿੰਦੀ ਹੈਗਾ ਗੁਰਪ੍ਰੀਤ ਭੂਆ ਜੀ ਆਪਣੇ ਕੋਲ ਵੀ ਬੀਪੀ ਦੀ ਮਸ਼ੀਨ, ਬੀਪੀ ਦੀ ਮਸ਼ੀਨ ਹੈਗੀ ਆ।
ਡਾਕਟਰ ਕਰਦੇ ਨੇ।
ਮੈਂ ਕਿਹਾ ਅੱਛਾ। ਮੈਨੂੰ ਪੱਕਾ ਦੱਸੋ ਕਿੱਦਣ ਆਉਂਗੇ।
ਅਜੀ ਬਰਾਤ ਅਸੀਂ ਬਹੁਤ ਦੂਰ ਜਾਣਾ ਹੈ।
ਪਾਪਾ। ਕਿੱਥੇ ਜਾਣਾ?
ਅੰਮ੍ਰਿਤਸਰ ਸਾਹਿਬ।
ਸਿਟੀ ਅੰਮ੍ਰਿਤਸਰ।
ਹਾਂ,
ਨਾਈਸ। ਤੇ।
ਸਵੇਰੇ ਸੱਤ ਵਜੇ ਸਵੇਰੇ। ਬਰਾਤ।
ਮਜੀਠਾ ਵੇਰਕਾ ਬਾਈਪਾਸ, ਅੰਮ੍ਰਿਤਸਰ। ਲਓ ਜੀ, ਮੈਂ ਹੁਣ ਦੁੱਧ ਨੂੰ ਜਾਗ ਲਾਉਣ ਲੱਗੀ ਆ, ਦਹੀਂ ਜਮਾਉਣ ਲੱਗੀ ਆ। ਆਪਾਂ ਪਿੰਡੋਂ ਆ ਗਏ ਵਾਪਸ, ਉੱਥੋਂ ਦੁੱਧ ਲਿਆਏ ਸੀ, ਤੇ ਜਿਹੜਾ ਉੱਥੋਂ ਦੁੱਧ ਲਿਆਏ ਆਪਾਂ ਉਹਦਾ ਦਹੀਂ ਜਮਾ ਦਿੰਦੇ ਆ। ਘਰ ਦੇ ਦੁੱਧ ਦਾ ਗਾੜਾ ਗਾੜਾ ਦਹੀਂ ਵਧੀਆ ਲੱਗਦਾ ਫਿਰ ਇਹ। ਤੇ ਪੀਹੂ ਇਹੀ ਦਹੀਂ ਖਾ ਕੇ ਖੁਸ਼ ਹੈ, ਉਹਨੂੰ ਇਹ ਬਿਲਕੁਲ ਟਿੱਕੀ ਜੰਮ ਜਾਂਦੀ ਨਾ ਘਰ ਦੇ ਦੁੱਧ ਦੇ ਦਹੀਂ ਦੀ, ਫਿਰ ਉਹਨੂੰ ਇਹੀ ਵਧੀਆ ਲੱਗਦਾ ਏ। ਸੋ ਹੁਣ ਆਪਾਂ ਬਲੌਗ ਦਾ ਕਰਦੇ ਹਾਂ ਜੀ ਐਂਡ। ਕਾਰਡ ਆਪਾਂ ਆਪਣਾ ਲੈ ਆਏ ਵਿਆਹ ਵਾਲਾ, ਭਾਜੀ ਵੀ ਲੈ ਆਏ। ਹੁਣ ਆਪਾਂ ਲੱਡੂ ਖਾਵਾਂਗੇ ਘਰ ਦੇ ਬਣੇ ਹੋਏ, ਨਾਲੇ ਸਹੇਲੀਆਂ ਨੂੰ ਖਵਾਵਾਂਗੇ ਆਪਣੀਆਂ ਫਰੈਂਡਸ ਨੂੰ। ਤੇ ਹੁਣ ਆਪਾਂ ਬਲੌਗ ਦਾ ਕਰਦੇ ਹਾਂ ਜੀ ਐਂਡ। ਵੀਡੀਓ ਥੋੜੀ ਜਿਹੀ ਵਧੀਆ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਹੀ ਜਿਹੀ ਲੱਗੀ ਤੁਹਾਨੂੰ। ਸੋ ਹੁਣ ਕਰਦੇ ਹਾਂ ਜੀ vlog the end. Okay, bye bye, take care, bye bye.